ਉਗੇ ਵਿਦਵਾਨਾਂ ਨੇ ਕਰਮ ਫਿਲਾਸਫੀ ਦੀਆਂ ਜੜ੍ਹਾਂ ਉਖਾੜਨ ਦੀ ਕੋਸ਼ਿਸ਼ ਕੀਤੀ ਇੱਕ ਡਾਕਟਰ ਫਰਾਇਡ ਇੱਕ ਕਰਲ ਮੋਰਕਸ ਡਾਕਟਰ ਫਰਾਇਡ ਨੇ ਜਰਮਨੀ ਦੇ ਇਸ ਪ੍ਰਸਿੱਧ ਡਾਕਟਰ ਨੇ ਐਲਾਨੀਆਂ ਕਰ ਦਿੱਤਾ 90% ਰੋਗ ਜੱਦੀ ਰੋਗ ਹੁੰਦੇ ਨੇ ਮਾਂ-ਬਾਪ ਤੋਂ ਆਉਂਦੇ ਨੇ ਮਾਂ-ਬਾਪ ਨੂੰ ਸ਼ੂਗਰ ਸੀ ਸ਼ੱਕਰ ਦੀ ਬਿਮਾਰੀ ਸੀ ਅਗੋਂ ਬੱਚਿਆਂ ਨੂੰ ਮਾਪੇ ਦੀਆਂ ਅੱਖਾਂ ਕਮਜ਼ੋਰ ਸੰ ਲਗਾਉ ਬੱਚਿਆਂ ਦੀ ਕਮਜ਼ੋਰ ਮਾਪੇ ਨੂੰ ਕੋਈ ਭਿਆੰਕਰ ਰੋਗ ਸੀ ਅਗੋਂ ਬੱਚਿਆਂ ਨੂੰ ਤਾਂ ਡਾਕਟਰ ਫਰਾਇਡ ਨੇ ਕਹਿ ਦਿੱਤਾ ਮਨੁੱਖ ਦੇ ਸਰੀਰਕ ਰੋਗਾਂ ਲਈ ਸਰੀਰਕ ਦੁੱਖਾਂ ਲਈ 90% ਜ਼ਿੰਮੇਵਾਰ ਨੇ ਮਾਪੇ ਉਹਨੇ ਇੱਕ ਹੋਰ ਵੀ ਐਲਾਨ ਕੀਤਾ ਸੀ ਜਰਮਨ ਗਵਰਨਮੈਂਟ ਨੇ ਨਹੀਂ ਮੰਨਿਆ ਸੀ ਰੋਗੀ ਮਾਪੇ ਕੋਲੋਂ ਬੱਚੇ ਪੈਦਾ ਕਰਨ ਦਾ ਹੱਕ ਖੋਲੋ ਸ਼ੂਗਰ ਦੇ ਮਰੀਜ਼ ਨੇ ਇਹ ਹੱਕ ਉਹਨਾਂ ਕੋਲ ਖੋਲੋ ਬੱਚੇ ਸ਼ੂਗਰ ਦੇ ਮਰੀਜ਼ ਹੋਣਗੇ ਭਿਆੰਕਰ ਮਰੀਜ਼ ਨੇ ਕੋੜ ਦਾ ਰੋਗੀ ਹੈ ਬੱਚੇ ਕੋੜੀ ਆਉਣਗੇ ਉਹਨੇ ਐਦਾਂ ਨਹੀਂ ਆ ਕੇ ਅਸੀਂ ਇਸ ਤਰ੍ਹਾਂ ਦੇ ਭਿਆੰਕਰ ਰੋਗੀਆਂ ਕੋਲੋਂ ਇਹ ਹੱਕ ਖੋਲੋ ਬੱਚੇ ਪੈਦਾ ਕਰਨ ਦਾ ਕਿਉਂਕਿ ਬੱਚੇ ਰੋਗੀ ਆਉਣਗੇ ਅੱਗੋਂ ਜਿਹੜੀ ਪੀੜ੍ਹੀ ਹੈ ਫਿਰ ਰੋਗੀ ਹੋਵੇਗੀ ਕਾਰਲ ਮਾਰਕਸ ਨੇ ਕਹਿ ਦਿੱਤਾ ਤੇਰੀ ਆਰਥਿਕ ਔਕੜਾਂ ਲਈ ਜ਼ਿੰਮੇਵਾਰ ਸਮਾਜ ਹੈ ਤੂੰ ਨਹੀਂ ਹੈ ਇੱਕ ਮਨੁੱਖ ਇਤਨਾ ਚੋਟੀ ਦਾ ਧਨਵਾਨ ਹੋ ਗਿਆ ਹੈ ਇਸ ਵਾਸਤੇ ਤੂੰ ਨਿਰਧਨ ਰਹਿ ਗਿਆ ਇੱਕ ਮਨੁੱਖ ਨੇ ਸਾਰਾ ਧਨ ਆਪਣੇ ਕੋਲੋਂ ਇਕੱਠਾ ਕਰ ਲਿਆ ਹੈ ਸਾਗਰ ਦੀ ਤਰ੍ਹਾਂ ਤੇਰੇ ਤੱਕ ਪਹੁੰਚਣਾ ਹੀ ਔਖਾ ਹੋ ਗਿਆ ਤੇਰੀ ਨਿਰਧਨਤਾ ਲਈ ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ ਇਹਨਾਂ ਦੋਹਾਂ ਨੇ ਬਹੁਤ ਵੱਡੀ ਨਾਸਤਿਕਤਾ ਨੂੰ ਜਨਮ ਦਿੱਤਾ ਮੇਰੇ ਸਰੀਰਕ ਦੁੱਖਾਂ ਲਈ ਰੋਗਾ ਲਈ ਮਾਪੇ ਜ਼ਿੰਮੇਵਾਰ ਤੇ ਮੇਰੀ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਫਿਰ ਮੈਂ ਤੇ નિર્ਦੋਸ਼ ਮੈਂ ਤੇ ਕੁਝ ਵੀ ਨਹੀਂ ਫਿਰ ਤੇ ਮੇਰੇ ਤੇ ਕੋਈ ਜ਼ਿੰਮੇਵਾਰੀ ਆਇਦ ਨਹੀਂ ਹੁੰਦੀ ਇਹ ਸ ਖਿਆਲ ਦੇ ਨਾਲ ਉਸ ਵਕਤ ਬੇਸਤਰ ਨੌਜਵਾਨ ਬੱਚੇ ਉਹਨਾਂ ਦੇ ਮਨ ਦੇ ਚ ਮਾਪੇ ਦਾ ਸਨਮਾਨ ਘਟ ਗਿਆ इस ख्याल बेषतर दुनिया दे गरीब मजदूर किसान अमीर दे खिलाफ हो गए अमीर समाज दे खिलाफ हो गए क्योंकि कारल मॉरकस कह मेरी आर्थिक औखड़ा लमीर जिम्मेवार समाज जिम्मेवार कहता मेरे शरीरक रोगों मां बाप जिम्मेवार ने गुरबाणी बुलंद वाग क नहीं ना समाज दोषी है ना मां बाप दोषी ने तू दो है ਦੱਦਾ ਦੋਸ ਨਾ ਦੇਉ ਕਾਹੂ ਦੋਸ ਕਰਮਾ ਆਪਣੇਆ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ ਨਾ ਦੀਜੇ ਅਵਰਜਣਾ ਤੇਰੇ ਕਰਮ ਐਸੇ ਸਨ ਉਹਨਾਂ ਕਰਕੇ ਮਾਂ ਬਾਪ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਮਾਂ ਬਾਪ ਦਾ ਸੰਜੋਗ ਹੈ ਇਸ ਤਰ੍ਹਾਂ ਦੇ ਭਾਈ ਭੈਣਾਂ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਰਿਸ਼ਤੇ ਬਣੇ ਨੇ ਤੇਰੇ ਕਰਮ ਹੀ ਐਸੇ ਨੇ ਤਾਂ ਹੀ ਤੈਨੂੰ ਸੰਸਾਰ ਵਿੱਚ ਇੰਨਾ ਹੀ ਕੁਝ ਪ੍ਰਾਪਤ ਹੋਇਆ ਹੈ ਅਰਥ ਇਤਨਾ ਕੁਝ ਪ੍ਰਾਪਤ ਹੋਇਆ ਨਾ ਦੋਸ਼ੀ ਠਹਿਰਾ ਕਿਸੇ ਨੋ ਦੋਸ਼ੀ ਨਾ ਠਹਰਾ। ਸਵੈਮ ਤੇਰੇ ਕਰਮ ਦੋਸ਼ੀ ਨੇ ਆਪਣੇ ਕਰਮਾਂ ਨੂੰ ਠੀਕ ਕਰ ਐ ਰਖਵਾਦ ਨਾ ਕੀਜੇ ਰਹਿਮਨ ਸੁਖਰਤ ਕਰ ਕਰ ਲੀਜੇ ਰਹਿਮਨ ਜੋ ਕੁ ਚਾਹੀਦਾ ਲੈ। ਸੁਖਰਤ ਕਰ ਕਰ ਲੀਜੇ ਰਹਿਮਨ ਸੁਖਰਤ ਦੀ ਮਨੁੱਖ ਇਤਨੀ ਫਿਕਰ ਨਹੀਂ ਕਰਦਾ ਖੈਰ ਹੁਣ ਮੈਂ ਅਰਜ਼ ਕਰਾਂ ਤਨ ਦੀਆਂ ਸਾਰੀਆਂ ਲੋੜਾਂ ਬਾਹਰੋਂ ਪੂਰੀਆਂ ਦੀਆਂ। ਕੋਈ ਅੰਦਰੋਂ ਨਹੀਂ ਪੂਰੀਆਂ ਹੁੰਦੀਆਂ। ਤਨ ਨੂੰ ਮਕਾਨ ਚਾਹੀਦਾ ਹੈ ਬਾਹਰੋਂ ਮਿਲੇਗਾ। ਤਨ ਨੂੰ ਧਨ ਚਾਹੀਦਾ ਹੈ ਬਾਹਰੋਂ ਮਿਲੇਗਾ ਤਨ ਨੂੰ ਕਪੜੇ ਚਾਹੀਦੇ ਨੇ ਬਾਹਰੋਂ ਮਿਲੇਗਾ ਪਰਿਵਾਰ ਦੇ ਸੰਬੰਧ ਜੋੜਨੇ ਨੇ ਬਾਹਰੋਂ ਜੁੜੇਗਾ ਲੜਕਾ ਬਾਹਰੋਂ ਵੇਖਣਾ ਪਏਗਾ ਲੜਕੀ ਬਾਹਰੋਂ ਵੇਖਣੀ ਪਏਗੀ ਰਤਬਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅਹੁਦਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅੰਦਰੋਂ ਮਹਿਲ ਨਹੀਂ ਮਿਲੇਗਾ ਰਤਬਾ ਨਹੀਂ ਮਿਲੇਗਾ ਤਨ ਸੰਪਦਾ ਅੰਦਰੋਂ ਨਹੀਂ ਮਿਲੇਗੀ ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਦੀ ਹੈ ਔਰ ਬਾਹਰ ਦਾ ਬਹੁਤ ਸਾਰਾ ਸਾਧ ਉਹ ਸਮਾਨ ਕਰਮ ਤੇ ਕਿਰਤ ਨਾਲ ਪ੍ਰਾਪਤ ਹੁੰਦਾ ਹੈ ਕਿਰਤ ਤੇ ਕਰਨੀ ਪੈਗੀ ਉਦਮ ਤੇ ਕਰਨਾ ਪੈਗਾ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਬਾਹਰੋਂ ਨਹੀਂ ਹੋਵੇਗੀ ਨਾ ਕਿਸੇ ਪਹਾੜ ਚੋਂ ਪ੍ਰਮਾਤਮਾ ਮਿਲਣਾ ਹੈ ਨਾ ਕਿਸੇ ਗੁਫਾ ਤੋਂ ਨਾ ਕਿਸੇ ਦਰਿਆ ਤੋਂ ਨਾ ਸੂਰਜ ਚੰਦ ਤਾਰਿਆਂ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਮੈਨੂੰ ਬਾਰੋਂ ਮਨ ਚਾਹਾ ਪ੍ਰਾਪਤ ਨਹੀਂ ਹੋ ਸਕਿਆ ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਪਰ ਆਲਬਦ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਉਦਮ ਤੇ ਮੈਂ ਬਹੁਤ ਕੀਤੀ ਮਿਹਨਤ ਤੇ ਮੈਂ ਬੜੀ ਕੀਤੀ ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ ਕਈ ਕੋਟ ਘਾਲੇ ਥਕ ਪਾਏ ਵਿਚਾਰੇ ਥੱਕ ਜਾਂਦੇ ਟੁੱਟ ਜਾਂਦੇ ਕਈ ਕੋਟ ਘਾਲੇ ਥਕ ਪਾਏ ਕਈ ਕੋਟ ਬੈਠਤ ਹੀ ਖਾਂਏ ਇੱਕ ਬੱਚੇ ਦਾ ਜਨਮ ਕਿਸੇ ਰਾਜੇ ਦੇ ਘਰ ਹੋ ਗਿਆ ਔਰ ਬਾਪਤੀ ਦੇ ਘਰ ਹੋ ਗਿਆ ਹੁਣ ਉਹ ਬੱਚਾ ਜਨਮ ਤੋਂ ਹੀ ਔਰ ਬਾਪਤੀ ਜਨਮ ਤੋਂ ਵਧੀਆ ਤੋਂ ਵਧੀਆ ਉਸ ਨੂੰ ਮਹਿਲ ਮਿਲ ਗਿਆ ਜਨਮ ਤੋਂ ਜਨਮ ਤੋਂ ਔਰ ਬਾ ਘਰਾਂ ਦੀ ਸੰਪਤੀ ਮਿਲ ਗਈ ਹੈ ਕੁਝ ਵੀ ਨਹੀਂ ਕੀਤਾ ਇਸ ਨੇ ਹੁਣ ਹੁਣ ਤੇ ਕੁਝ ਵੀ ਨਹੀਂ ਕੀਤਾ ਇਹ ਕੀ ਹੈ ਇਹ ਪ੍ਰਾਪਤ ਪਰਸਥਿਤੀ ਇਹ ਪਿਛਲੇ ਬੋਏ ਹੋਏ ਕਰਮ ਨਾ ਕਰਕੇ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦਾਨੰਗ ਪਰਾਪੁਰਵੇਣ ਭੁਜੰਤੇ ਮਹੀਪਤੇ ਇਤੀ ਪੁਰਬਲਾ ਦਾਨ ਹੈ ਫਲਿਬੂਤ ਹੋ ਗਿਆ ਪੁਰਬਲਾ ਗਿਆਨ ਹੁੰਦਾ ਤੇ ਜਨਮ ਤੋਂ ਹੀ ਬ੍ਰਹਮਗਿਆਨੀ ਵੀ ਹੋ ਸਕਦਾ ਸੀ ਜਨਮ ਤੋਂ ਇਹ ਧਾਰਮਕ ਹੋ ਸਕਦਾ ਸੀ بڑے ਛੋਟੇ ਛੋਟੇ 마ਸੂਮ ਬੱਚੇ ਧਾਰਮਕ ਹੋਏ ਨੇ ਬੜੀ ਲਗਨ ਵਾਲੇ ਹੋਏ ਨੇ ਸੰਸਾਰ ਦਾ ਇਤਿਹਾਸ ਭਰਿਆ ਭੇਕ ਜਿਵੇਂ ਤੁਹਾਡੇ ਸਾਹਮਣੇ ਵਿਚਾਰਾਂ ਵਿੱਚ ਰੱਖਾਂਗਾ ਉਹ ਪੁਰਬਲੇ ਸੰਸਕਾਰ ਹੁੰਦੇ ਨੇ ਉਰੂਬਲੇ ਕਰਵਾਉਂਦੇ